ਬਿਜਲੀ ਦਾ ਚਮਕਣਾ ਅਤੇ ਬਿਜਲੀ ਦਾ ਡਿੱਗਣਾ ਇਸ ਮੋਡਿਊਲ ਵਿੱਚ ਤੁਹਾਡਾ ਸਵਾਗਤ ਹੈ। ਇਸ ਮੋਡਿਊਲ ਦੇ ਅੰਤ ਤੱਕ ਤੁਸੀਂ ਇਹ ਕਰਨ ਦੇ ਯੋਗ ਹੋ ਜਾਵੋਗੇ। ਗਰਜ ਦੇ ਤੂਫਾਨ ਬਾਰੇ ਬੁਨਿਆਦੀ ਤੱਥ ਜਾਣੋਗੇ। ਬਿਜਲੀ ਅਤੇ ਗਰਜ ਜਾਂ ਗਰਜ ਦੇ ਵਿਚਕਾਰ ਅੰਤਰ ਨੂੰ ਪਛਾਣੋਗੇ। ਗਰਜਦੇ ਤੂਫਾਨ ਤੋਂ ਪਹਿਲਾਂ, ਦੌਰਾਨ ਅਤੇ ਬਾਅਦ ਵਿੱਚ ਕੀਤੀਆਂ ਜਾਣ ਵਾਲੀਆਂ ਕਾਰਵਾਈਆਂ ਦੀ ਪਛਾਣ ਕਰ ਸਕੋਗੇ। ਸਮਝੋ ਕਿ ਗਰਜ ਅਤੇ ਬਿਜਲੀ ਤੋਂ ਬਚਣ ਲਈ ਕੀ ਕੀਤਾ ਜਾਣਾ ਚਾਹੀਦਾ ਹੈ ਅਤੇ ਕੀ-ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ। ਵਲੰਟੀਅਰਾਂ ਦੀ ਭੂਮਿਕਾ ਨੂੰ ਸਮਝਾਉਣ ਦੇ ਯੋਗ ਹੋ ਜਾਵੋਗੇ। ਥੰਡਰਸਟਾਰਮ ਇੱਕ ਹਿੰਸਕ, ਥੋੜ੍ਹੇ ਸਮੇਂ ਲਈ ਮੌਸਮ ਦੀ ਗੜਬੜ ਹੈ ਜੋ ਹਮੇਸ਼ਾ ਲਗਭਗ ਬਿਜਲੀ ਚਮਕਣਾ, ਗਰਜ, ਸੰਘਣੇ ਬੱਦਲਾਂ, ਭਾਰੀ ਮੀਂਹ ਜਾਂ ਗੜੇ ਅਤੇ ਤੇਜ਼ ਹਵਾਵਾਂ ਨਾਲ ਜੁੜਿਆ ਹੁੰਦਾ ਹੈ। ਇਸ ਮੋਡਿਊਲ ਵਿੱਚ ਅਸੀਂ Thunder ਅਤੇ ਲਾਈਟਨਿੰਗ ਬਾਰੇ ਸਿੱਖਣ ਜਾ ਰਹੇ ਹਾਂ। ਥੰਡਰਸਟਾਰਮ ਕਿਵੇਂ ਬਣਦਾ ਹੈ? ਥੰਡਰਸਟਾਰਮ ਬਿਜਲੀ ਤੋਂ ਕਿਵੇਂ ਵੱਖਰਾ ਹੈ? ਥੰਡਰਸਟਾਰਮ ਤੋਂ ਪਹਿਲਾਂ, ਦੌਰਾਨ ਜਾਂ ਬਾਅਦ ਵਿੱਚ ਕੀ ਕਰਨਾ ਚਾਹੀਦਾ ਹੈ? ਆਓ ਇਸ ਮੋਡਿਊਲ ਵਿੱਚ ਇਹਨਾਂ ਸਵਾਲਾਂ ਦੇ ਜਵਾਬ ਲੱਭੀਏ। ਥੰਡਰਸਟਾਰਮ ਜਦੋਂ ਵਾਪਰਦਾ ਹੈ ਜਦੋਂ ਗਰਮ, ਨਮੀ ਵਾਲੀ ਹਵਾ ਦੀਆਂ ਪਰਤਾਂ ਵਾਯੂਮੰਡਲ ਦੇ ਠੰਡੇ ਖੇਤਰਾਂ ਵਿੱਚੋਂ ਇੱਕ ਵੱਡੇ, ਤੇਜ਼ ਅਪਡਰਾਫਟ ਵਿੱਚ ਵਧਦੀਆਂ ਹਨ। ਫਿਰ ਅਪਡਰਾਫਟ ਵਿੱਚ ਮੌਜੂਦ ਨਮੀ ਉੱਚੇ ਕਿਊਮੁਲੋਨਿੰਬਸ ਬੱਦਲਾਂ ਨੂੰ ਸੰਘਣਾ ਕਰਦੀ ਹੈ ਅਤੇ ਵਰਖਾ ਦਾ ਕਾਰਨ ਬਣਦੀ ਹੈ। ਠੰਡੀ ਹਵਾ ਦੇ ਕਾਲਮ ਵਿੱਚ ਧਰਤੀ ਵੱਲ ਡੁੱਬ ਜਾਂਦੇ ਹਨ, ਤੇਜ਼ ਡਾਊਨਡਰਾਫਟ ਅਤੇ ਲੇਟਵੀਆਂ ਹਵਾਵਾਂ ਨਾਲ ਜ਼ਮੀਨ ਨੂੰ ਮਾਰਦੇ ਹਨ। ਉਸ ਸਮੇਂ ਬੱਦਲਾਂ ਦੇ ਕਣਾਂ, ਪਾਣੀ ਦੀਆਂ ਬੂੰਦਾਂ ਅਤੇ ਬਰਫ਼, 'ਤੇ ਬਿਜਲੀ ਦੇ ਚਾਰਜ ਇਕੱਠੇ ਹੁੰਦੇ ਹਨ। ਬਿਜਲੀ ਦਾ ਡਿਸਚਾਰਜ ਉਦੋਂ ਹੁੰਦਾ ਹੈ ਜਦੋਂ ਇਕੱਠਾ ਹੋਇਆ ਇਲੈਕਟ੍ਰਿਕ ਚਾਰਜ ਕਾਫ਼ੀ ਵੱਡਾ ਹੋ ਜਾਂਦਾ ਹੈ। ਬਿਜਲੀ ਇੰਨੀ ਤੀਬਰਤਾ ਨਾਲ ਅਤੇ ਤੇਜ਼ੀ ਨਾਲ ਲੰਘਦੀ ਹਵਾ ਨੂੰ ਗਰਮ ਕਰਦੀ ਹੈ ਕਿ ਸ਼ੌਕਵੇਵ ਪੈਦਾ ਹੁੰਦੀਆਂ ਹਨ। ਇਹ ਸ਼ੌਕਵੇਵ ਤਾੜੀਆਂ ਅਤੇ ਗਰਜ ਦੇ ਰੋਲ ਵਾਂਗ ਸੁਣੀਆਂ ਜਾਂਦੀਆਂ ਹਨ। ਕਦੇ-ਕਦਾਈਂ ਤੇਜ਼ ਗਰਜਾਂ ਦੇ ਨਾਲ ਹਵਾ ਦੇ ਘੁੰਮਦੇ ਤੂਫਾਨ ਆਉਂਦੇ ਹਨ ਜੋ ਤੂਫਾਨ ਬਣਾਉਣ ਲਈ ਕੇਂਦਰਿਤ ਅਤੇ ਤਾਕਤਵਰ ਬਣ ਜਾਂਦੇ ਹਨ। ਜਿਵੇਂ ਹੀ ਗਰਜ ਜਾਂ ਤੂਫਾਨ ਵਧਦਾ ਹੈ, ਬਿਜਲੀ ਦੇ ਚਾਰਜ ਬੱਦਲ ਦੇ ਅੰਦਰ ਬਣ ਜਾਂਦੇ ਹਨ। ਹੇਠਲੀ ਜ਼ਮੀਨ ਉਲਟ ਚਾਰਜ ਹੁੰਦੀ ਹੈ। ਸਕਾਰਾਤਮਕ ਅਤੇ ਨਕਾਰਾਤਮਕ ਚਾਰਜ ਦੇ ਵਿਚਕਾਰ ਖਿੱਚ ਇੰਨੀ ਤੇਜ਼ੀ ਨਾਲ, ਇੰਨੀ ਮਜ਼ਬੂਤ ਹੁੰਦੀ ਹੈ ਕਿ ਬਿਜਲੀ ਦੇ ਪ੍ਰਵਾਹ ਪ੍ਰਤੀ ਹਵਾ ਦੇ ਵਿਰੋਧ ਨੂੰ ਦੂਰ ਕਰ ਸਕੇ।
ਬਿਜਲੀ ਦੇ ਚਾਰਜ ਦਾ ਹੇਠਾਂ ਵੱਲ ਵਹਾਅ ਜ਼ਮੀਨ ਪੱਧਰ ਤੋਂ ਪੰਦਰਾਂ ਤੋਂ ਪੰਜਾਹ ਮੀਟਰ ਉੱਪਰ ਜ਼ਮੀਨ ਦੇ ਉਲਟ ਚਾਰਜ ਨੂੰ ਪੂਰਾ ਕਰਦਾ ਹੈ, ਜਿਸਦੇ ਨਤੀਜੇ ਵਜੋਂ ਬਿਜਲੀ ਦੀ ਚਮਕਦਾਰ ਚਮਕ ਪੈਦਾ ਹੁੰਦੀ ਹੈ। ਜਦੋਂ ਅਸਮਾਨ ਵਿੱਚ ਬਿਜਲੀ ਦੀ ਇੱਕ ਲਕੀਰ ਚਮਕਦੀ ਹੈ ਤਾਂ ਤੁਸੀਂ ਅਕਸਰ ਕਈ ਸਕਿੰਟਾਂ ਬਾਅਦ ਗਰਜ ਦੀ ਇੱਕ ਆਵਾਜ਼ ਸੁਣਦੇ ਹੋ। ਅਸੀਂ ਗਰਜ ਸੁਣਦੇ ਹਾਂ ਕਿਉਂਕਿ ਬਿਜਲੀ ਹਵਾ ਨੂੰ ਤਰਤਾਲੀ ਹਜ਼ਾਰ ਡਿਗਰੀ ਤੋਂ ਵੱਧ ਗਰਮ ਕਰਦੀ ਹੈ, ਜਿਸ ਨਾਲ ਹਵਾ ਤੇਜ਼ੀ ਨਾਲ ਫੈਲ ਜਾਂਦੀ ਹੈ। ਫਲੈਸ਼ ਤੋਂ ਬਾਅਦ ਹਵਾ ਫਿਰ ਤੇਜ਼ੀ ਨਾਲ ਠੰਡੀ ਹੋ ਜਾਂਦੀ ਹੈ, ਜਿਸ ਕਾਰਨ ਇਹ ਸੁੰਗੜ ਜਾਂਦੀ ਹੈ। ਬਿਜਲੀ ਦੇ ਆਲੇ-ਦੁਆਲੇ ਹਵਾ ਦਾ ਇਹ ਤੇਜ਼ ਵਿਸਤਾਰ ਅਤੇ ਸੰਕੁਚਨ ਹਵਾ ਦੇ ਅਣੂਆਂ ਦੇ ਅੱਗੇ-ਪਿੱਛੇ ਘੁੰਮਣਾ ਸ਼ੁਰੂ ਕਰ ਦਿੰਦਾ ਹੈ। ਇਹ ਧੁਨੀ ਤਰੰਗਾਂ ਬਣਾਉਂਦੀਆਂ ਹਨ, ਜਿਨ੍ਹਾਂ ਨੂੰ ਅਸੀਂ ਗਰਜ ਵਜੋਂ ਸੁਣਦੇ ਹਾਂ। ਗਰਮ ਅਤੇ ਠੰਡੀ ਹਵਾ ਦੀਆਂ ਪਰਤਾਂ ਧੁਨੀ ਤਰੰਗਾਂ ਨੂੰ ਬਣਾਉਂਦੀਆਂ ਹਨ, ਜਿਸ ਕਾਰਨ ਸਾਡੇ ਨਜ਼ਦੀਕ ਹੋਈ ਗਰਜਨਾ ਵੀ ਸਾਨੂੰ ਸੁਣਾਈ ਨਹੀਂ ਦਿੰਦੀ ਅਤੇ ਕਈ ਵਾਰ ਕਈ ਮੀਲ ਦੂਰ ਹੋਈ ਗਰਜਨਾ ਵੀ ਸੁਣਾਈ ਦਿੰਦੀ ਹੈ। Thunder ਗੜਗੜਾਹਟ ਹੁੰਦੀ ਹੈ ਕਿਉਂਕਿ ਅਸੀਂ ਇੱਕ ਜਾਗਦੀ ਬਿਜਲੀ ਦੀ ਸਟ੍ਰਾਈਕ ਦੇ ਵੱਖ-ਵੱਖ ਹਿੱਸਿਆਂ ਤੋਂ ਆਵਾਜ਼ਾਂ ਦੀਆਂ ਤਰੰਗਾਂ ਸੁਣਦੇ ਹਾਂ। ਸਟ੍ਰਾਈਕ ਦੇ ਸਿਖਰ ਤੋਂ ਗਰਜ ਸਾਡੇ ਤੱਕ ਪਹੁੰਚਣ ਲਈ ਜ਼ਮੀਨ ਦੇ ਨੇੜੇ ਗਰਜਣ ਨਾਲੋਂ ਜ਼ਿਆਦਾ ਸਮਾਂ ਲੈਂਦੀ ਹੈ। ਹੁਣ ਆਓ Thunder ਬਾਰੇ ਕੁਝ ਤੱਥ ਸਿੱਖੀਏ। ਜਿਵੇਂ ਹੀ ਗਰਜ ਵਧਦੀ ਹੈ, ਬਿਜਲੀ ਦੇ ਚਾਰਜ ਬੱਦਲ ਦੇ ਅੰਦਰ ਬਣ ਜਾਂਦੇ ਹਨ। ਹੇਠਲੀ ਜ਼ਮੀਨ ਉਲਟ ਚਾਰਜ ਹੁੰਦੀ ਹੈ। ਸਕਾਰਾਤਮਕ ਅਤੇ ਨਕਾਰਾਤਮਕ ਚਾਰਜ ਦੇ ਵਿਚਕਾਰ ਖਿੱਚ ਤੇਜ਼ੀ ਨਾਲ ਇੰਨੀ ਮਜ਼ਬੂਤ ਹੁੰਦੀ ਹੈ ਕਿ ਬਿਜਲੀ ਦੇ ਪ੍ਰਵਾਹ ਪ੍ਰਤੀ ਹਵਾ ਦੇ ਵਿਰੋਧ ਨੂੰ ਦੂਰ ਕਰ ਸਕੇ। ਤੂਫਾਨ ਇਕੱਲੇ ਜਾਂ ਸਮੂਹਾਂ ਵਿੱਚ ਜਾਂ ਕਤਾਰਾਂ ਵਿੱਚ ਆ ਸਕਦੇ ਹਨ। ਤੂਫਾਨ ਆਮ ਤੌਰ 'ਤੇ ਇੱਕ ਸੰਖੇਪ ਮਿਆਦ ਲਈ ਭਾਰੀ ਵਰਖਾ ਪੈਦਾ ਕਰਦਾ ਹੈ। ਕਿਤੇ ਵੀ ਤੀਹ ਮਿੰਟ ਤੋਂ ਇੱਕ ਘੰਟੇ ਤੱਕ ਦੀਆਂ ਸਥਿਤੀਆਂ ਤੂਫਾਨ ਦੇ ਵਿਕਾਸ ਲਈ ਬਹੁਤ ਜ਼ਿਆਦਾ ਅਨੁਕੂਲ ਹੁੰਦੀਆਂ ਹਨ। ਲਗਭਗ ਦਸ ਪ੍ਰਤੀਸ਼ਤ ਗਰਜ ਜਾਂ ਤੂਫਾਨ ਨੂੰ ਘੱਟੋ-ਘੱਟ ਤਿੰਨ ਬਟਾ ਚਾਰ ਇੰਚ ਵਿਆਸ ਅਤੇ ਲਗਭਗ ਅਠਵੰਜਾ ਮੀਲ ਪ੍ਰਤੀ ਘੰਟਾ ਜਾਂ ਇਸ ਤੋਂ ਵੱਧ ਦੀਆਂ ਹਵਾਵਾਂ ਦੇ ਰੂਪ ਵਿੱਚ ਸ਼੍ਰੇਣੀਬੱਧ ਕੀਤਾ ਜਾਂਦਾ ਹੈ। ਇਹਨਾਂ ਜੋਖਮਾਂ ਬਾਰੇ ਜਾਣੋ।
ਡਾਇਰੈਕਟ ਸਟ੍ਰਾਈਕ, ਜਿਸ ਵਿੱਚ ਬਿਜਲੀ ਸਿੱਧਾ ਪੀੜਤ ਦੇ ਉੱਪਰ ਡਿੱਗਦੀ ਹੈ, ਇਹ ਘਾਤਕ ਹੁੰਦੀ ਹੈ।
ਕੰਟੈਕਟ ਇੰਜਰੀ ਉਦੋਂ ਵਾਪਰਦੀ ਹੈ ਜਦੋਂ ਬਿਜਲੀ ਕਿਸੇ ਵਸਤੂ, ਜਿਵੇਂ ਕਿ ਕਾਰ ਜਾਂ ਧਾਤ ਦੇ ਖੰਭੇ ਨੂੰ ਮਾਰਦੀ ਹੈ ਜਿਸ ਨੂੰ ਪੀੜਤ ਛੂਹ ਰਿਹਾ ਹੈ।
ਸਾਈਡ ਫਲੈਸ਼ ਉਦੋਂ ਵਾਪਰਦੀ ਹੈ ਜਦੋਂ ਬਿਜਲੀ ਕਿਸੇ ਦਰੱਖਤ ਨਾਲ ਟਕਰਾ ਕੇ ਪੀੜਤ ਦੇ ਉੱਪਰ ਡਿੱਗਦੀ ਹੈ।
ਜ਼ਮੀਨੀ ਕਰੰਟ ਉਦੋਂ ਵਾਪਰਦਾ ਹੈ ਜਦੋਂ ਬਿਜਲੀ ਕਿਸੇ ਪੀੜਤ ਦੇ ਨੇੜੇ ਜ਼ਮੀਨ 'ਤੇ ਟਕਰਾਉਂਦੀ ਹੈ ਅਤੇ ਜ਼ਮੀਨੀ ਕਰੰਟ ਸਟ੍ਰਾਈਕ ਪੁਆਇੰਟ ਤੋਂ ਜ਼ਮੀਨ ਰਾਹੀਂ ਅਤੇ ਪੀੜਤ ਵਿੱਚੋਂ ਲੰਘਦਾ ਹੈ।
ਸਟ੍ਰੀਮਰ ਬਿਜਲੀ ਦੇ ਤੂਫਾਨਾਂ ਦੇ ਦੌਰਾਨ ਵਾਪਰਦੇ ਹਨ ਜਦੋਂ ਹਵਾ ਬਿਜਲੀ ਦੇ ਨਾਲ ਚਾਰਜ ਹੋ ਜਾਂਦੀ ਹੈ, ਜਿਸ ਨਾਲ ਜ਼ਮੀਨ ਦੇ ਨੇੜੇ ਵਸਤੂਆਂ ਤੋਂ ਊਰਜਾ ਦੇ ਝਟਕੇ ਜਾਂ ਸਟ੍ਰੀਮਰ ਦਾ ਕਾਰਨ ਬਣਦਾ ਹੈ।
ਕਈ ਵਾਰ ਇਹ ਸਟ੍ਰੀਮਰ ਲੋਕਾਂ ਰਾਹੀਂ ਉੱਪਰ ਵੱਲ ਜਾਂਦੇ ਹਨ, ਜਿਸ ਨਾਲ ਪੀੜਤਾਂ ਨੂੰ ਨੁਕਸਾਨ ਹੁੰਦਾ ਹੈ। ਧਮਾਕੇ ਦੀ ਸੱਟ, ਜਿਸ ਵਿੱਚ ਬਿਜਲੀ ਦੇ ਧਮਾਕੇ ਦਾ ਪ੍ਰਭਾਵ ਗਰਜ ਜਾਂ ਪ੍ਰਾਇਮਰੀ ਸੱਟ ਦਾ ਕਾਰਨ ਬਣ ਸਕਦਾ ਹੈ, ਜਿਵੇਂ ਕਿ ਕੰਨ ਦੇ ਪਰਦੇ ਫਟਣਾ, ਜਾਂ ਸੈਕੰਡਰੀ ਸੱਟ, ਜਿਵੇਂ ਕਿ ਪੀੜਤ ਦਾ ਡਿੱਗਣਾ ਜਾਂ ਝਟਕੇ ਨਾਲ ਸੁੱਟਿਆ ਜਾਣਾ। ਭੂਮੀ ਵਿਗਿਆਨ ਮੰਤਰਾਲੇ ਕੋਲ ਉਪਲਬਧ ਅੰਕੜਿਆਂ ਅਨੁਸਾਰ ਦੋ ਹਜ਼ਾਰ ਬਾਈ ਵਿੱਚ ਨੌਂ ਸੌ ਸੱਤ ਲੋਕ ਬਿਜਲੀ ਡਿੱਗਣ ਤੋਂ ਬਾਅਦ ਮਾਰੇ ਗਏ ਸਨ, ਜੋ ਕਿ ਦੇਸ਼ ਵਿੱਚ ਕੁਦਰਤੀ ਆਫ਼ਤਾਂ ਕਾਰਨ ਮੌਤਾਂ ਦਾ ਇੱਕ ਪ੍ਰਮੁੱਖ ਕਾਰਨ ਹੈ। ਭਾਰਤ ਵਿੱਚ ਪਿਛਲੇ ਚੌਦਾਂ ਸਾਲਾਂ ਵਿੱਚ ਬਿਜਲੀ ਡਿੱਗਣ ਕਾਰਨ ਇਹ ਸਭ ਤੋਂ ਵੱਧ ਮੌਤਾਂ ਹਨ। ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਇਹ ਜਾਣਨਾ ਮਹੱਤਵਪੂਰਨ ਹੈ ਕਿ ਗਰਜ ਦੇ ਦੌਰਾਨ ਕੀ ਕਰਨਾ ਹੈ ਅਤੇ ਕਿਵੇਂ ਬਚਣਾ ਹੈ। ਆਓ ਹੁਣ ਇਹਨਾਂ ਦੀ ਚਰਚਾ ਕਰੀਏ। ਥੰਡਰਸਟੌਰਮ ਦੇ ਦੌਰਾਨ ਹੇਠਾਂ ਲਿਖੀਆਂ ਥਾਵਾਂ, ਢਾਂਚੇ ਜਾਂ ਚੀਜ਼ਾਂ ਤੋਂ ਦੂਰ ਰਹੋ। ਕੁਦਰਤੀ ਬਿਜਲੀ ਦੇ ਸੰਚਾਲਕ ਜਿਵੇਂ ਕਿ ਇੱਕ ਖੁੱਲ੍ਹੇ ਖੇਤਰ ਵਿੱਚ ਇੱਕ ਉੱਚਾ, ਅਲੱਗ-ਥਲੱਗ ਰੁੱਖ, ਪਹਾੜੀ ਚੋਟੀਆਂ, ਖੁੱਲ੍ਹੇ ਮੈਦਾਨ, ਬੀਚ ਜਾਂ ਪਾਣੀ ਉੱਤੇ ਇੱਕ ਕਿਸ਼ਤੀ। ਖੁੱਲ੍ਹੇ ਖੇਤਰਾਂ ਵਿੱਚ ਅਲੱਗ-ਥਲੱਗ ਸ਼ੈੱਡ ਜਾਂ ਹੋਰ ਛੋਟੇ ਢਾਂਚੇ ਅਤੇ ਧਾਤੂ ਦੀ ਕੋਈ ਵੀ ਚੀਜ਼ ਜਿਵੇਂ ਕਿ ਟਰੈਕਟਰ, ਖੇਤੀ ਉਪਕਰਣ, golf carts, golf club, motorcycle ਅਤੇ ਸਾਈਕਲ। ਜੇਕਰ ਤੁਸੀਂ ਕਿਸੇ ਜੰਗਲ, ਖੁੱਲ੍ਹੇ ਖੇਤਰ ਜਾਂ ਖੁੱਲ੍ਹੇ ਪਾਣੀ ਵਿੱਚ ਫਸ ਗਏ ਹੋ ਤਾਂ ਤੁਸੀਂ ਮਹਿਸੂਸ ਕਰਦੇ ਹੋ ਕਿ ਤੁਹਾਡੇ ਵਾਲ ਸਿਰੇ ਤੋਂ ਖੜ੍ਹੇ ਹਨ, ਤਾਂ ਤੁਹਾਨੂੰ ਸੁਰੱਖਿਆ ਯਕੀਨੀ ਬਣਾਉਣ ਲਈ ਖਾਸ ਕਾਰਵਾਈਆਂ ਕਰਨ ਦੀ ਲੋੜ ਹੈ। ਇਹ ਜਾਣਨ ਲਈ ਹਰੇਕ ਚਿੱਤਰ 'ਤੇ ਕਲਿੱਕ ਕਰੋ ਕਿ ਜਦੋਂ ਤੁਸੀਂ ਬਾਹਰ ਫਸ ਜਾਂਦੇ ਹੋ ਤਾਂ ਕਿੱਥੇ ਪਨਾਹ ਲੈਣੀ ਹੈ। ਜੇਕਰ ਤੁਸੀਂ ਕਿਸੇ ਜੰਗਲ ਵਿੱਚ ਫਸ ਗਏ ਹੋ ਤਾਂ ਛੋਟੇ ਦਰੱਖਤਾਂ ਦੇ ਸੰਘਣੇ ਵਾਧੇ ਦੇ ਹੇਠਾਂ ਇੱਕ ਨੀਵੇਂ ਖੇਤਰ ਵਿੱਚ ਸ਼ਰਨ ਲਵੋ। ਜੇ ਤੁਸੀਂ ਕਿਸੇ ਖੁੱਲ੍ਹੇ ਖੇਤਰ ਵਿੱਚ ਫਸ ਗਏ ਹੋ ਤਾਂ ਕਿਸੇ ਨੀਵੀਂ ਥਾਂ ਜਿਵੇਂ ਕਿ ਘਾਟੀ ਜਾਂ ਖੱਡ 'ਤੇ ਜਾਓ, ਪਰ ਅਚਾਨਕ ਹੜ੍ਹਾਂ ਲਈ ਸੁਚੇਤ ਰਹੋ। ਜੇਕਰ ਤੁਸੀਂ ਖੁੱਲ੍ਹੇ ਪਾਣੀ ਵਿੱਚ ਫਸ ਜਾਂਦੇ ਹੋ ਤਾਂ ਜ਼ਮੀਨ ਨਾਲ ਸੰਪਰਕ ਕਰੋ ਅਤੇ ਤੁਰੰਤ ਆਸਰਾ ਲੱਭੋ। ਜੇ ਤੁਸੀਂ ਮਹਿਸੂਸ ਕਰਦੇ ਹੋ ਕਿ ਤੁਹਾਡੇ ਵਾਲ ਤੁਹਾਡੇ ਪੈਰਾਂ ਦੀਆਂ ਤਲੀਆਂ ਤੁਹਾਡੇ ਪੈਰਾਂ ਦੀਆਂ ਉਂਗਲਾਂ 'ਤੇ ਜ਼ਮੀਨ ਤੱਕ ਨੀਵੇਂ ਸਕੁਐਟ 'ਤੇ ਖੜ੍ਹੇ ਹਨ, ਆਪਣੇ ਹੱਥਾਂ ਨੂੰ ਆਪਣੇ ਕੰਨਾਂ ਉੱਤੇ, ਆਪਣੇ ਸਿਰ ਨੂੰ ਆਪਣੇ ਗੋਡਿਆਂ ਦੇ ਵਿਚਕਾਰ ਰੱਖੋ। ਆਪਣੇ ਆਪ ਨੂੰ ਸਭ ਤੋਂ ਛੋਟਾ ਟੀਚਾ ਬਣਾਓ ਅਤੇ ਜ਼ਮੀਨ 'ਤੇ ਆਪਣੇ ਸੰਪਰਕ ਨੂੰ ਘੱਟ ਤੋਂ ਘੱਟ ਕਰੋ। ਜ਼ਮੀਨ ਉੱਪਰ ਨਾ ਲੇਟੋ।
ਹੁਣ ਤੁਸੀਂ ਸਮਝ ਗਏ ਹੋ ਕਿ ਥੰਡਰਸਟੌਰਮ ਦੌਰਾਨ ਸੁਰੱਖਿਅਤ ਕਿਵੇਂ ਰਹਿਣਾ ਹੈ। ਹੁਣ ਜਦੋਂ ਤੁਸੀਂ ਬਾਹਰ ਹੁੰਦੇ ਹੋ ਤਾਂ ਥੰਡਰਸਟੌਰਮ ਤੋਂ ਸੁਰੱਖਿਅਤ ਰਹਿਣ ਬਾਰੇ ਕੁਝ ਹੋਰ ਜ਼ਰੂਰੀ ਗੱਲਾਂ ਨੂੰ ਸਮਝੀਏ।
ਆਪਣੇ ਆਪ ਨੂੰ ਬਿਜਲੀ ਤੋਂ ਬਚਾਉਣ ਦਾ ਸਭ ਤੋਂ ਵਧੀਆ ਤਰੀਕਾ ਹੈ ਇਸਦੇ ਸੰਪਰਕ ਵਿੱਚ ਆਉਣ ਤੋਂ ਬਚਣਾ।
ਇੱਥੇ ਕੁਝ ਸੁਰੱਖਿਆ ਉਪਾਅ ਹਨ ਜਦੋਂ ਤੁਸੀਂ ਖੁੱਲ੍ਹੇ ਵਿੱਚ ਹੋਵੋ ਤਾਂ ਤੁਹਾਡੇ ਕੰਮ ਆ ਸਕਦੇ ਹਨ।
ਸੁਚੇਤ ਰਹੋ, ਘਰ ਦੇ ਅੰਦਰ ਜਾਓ ਅਤੇ ਖੁੱਲ੍ਹੇ ਵਿੱਚ ਫਸ ਜਾਣ 'ਤੇ ਤੁਰੰਤ ਸ਼ਰਨ ਲਵੋ। ਹੋਰ ਜਾਣਨ ਲਈ ਹਰੇਕ ਟੈਬ 'ਤੇ ਕਲਿੱਕ ਕਰੋ। ਬਾਹਰੀ ਗਤੀਵਿਧੀਆਂ ਵਿੱਚ ਹਿੱਸਾ ਲੈਣ ਤੋਂ ਪਹਿਲਾਂ ਮੌਸਮ ਦੀ ਭਵਿੱਖਬਾਣੀ ਦੀ ਜਾਂਚ ਕਰੋ। ਜੇਕਰ ਗਰਜ ਅਤੇ ਤੂਫਾਨ ਦੀ ਭਵਿੱਖਬਾਣੀ ਕੀਤੀ ਗਈ ਹੈ ਤਾਂ ਆਪਣੀ ਯਾਤਰਾ ਜਾਂ ਗਤੀਵਿਧੀ ਨੂੰ ਮੁਲਤਵੀ ਕਰੋ ਜਾਂ ਯਕੀਨੀ ਬਣਾਓ ਕਿ ਢੁਕਵੀਂ ਸੁਰੱਖਿਅਤ ਸ਼ੈਲਟਰ ਆਸਾਨੀ ਨਾਲ ਉਪਲਬਧ ਹੈ। ਇਸ ਸੂਤਰ ਨੂੰ ਹਮੇਸ਼ਾ ਯਾਦ ਰੱਖੋ ਕਿ ਜਦੋਂ ਵੀ ਬਿਜਲੀ ਚਮਕਦੀ ਹੈ ਜਾਂ ਬੱਦਲ ਵਰਖਾ ਕਰਦੇ ਹਨ ਤਾਂ ਆਪਣੇ ਘਰ ਤੋਂ ਬਾਹਰ ਨਾ ਨਿਕਲੋ। ਤੁਸੀਂ ਜਦੋਂ ਗਰਜ ਸੁਣਦੇ ਹੋ ਤਾਂ ਇੱਕ ਸੁਰੱਖਿਅਤ ਬੰਦ ਸ਼ੈਲਟਰ ਲੱਭੋ। ਸੁਰੱਖਿਅਤ ਸ਼ੈਲਟਰਾਂ ਵਿੱਚ ਘਰ, ਦਫ਼ਤਰ, ਸ਼ਾਪਿੰਗ ਸੈਂਟਰ ਅਤੇ ਬੰਦ ਖਿੜਕੀਆਂ ਵਾਲੇ ਠੋਸ ਛੱਤਾਂ ਵਾਲੇ ਵਾਹਨ ਸ਼ਾਮਲ ਹੁੰਦੇ ਹਨ। ਜੇਕਰ ਤੁਸੀਂ ਕਿਸੇ ਖੁੱਲ੍ਹੇ ਖੇਤਰ ਵਿੱਚ ਫਸ ਗਏ ਹੋ ਤਾਂ ਢੁਕਵੀਂ ਸ਼ੈਲਟਰ ਲੱਭਣ ਲਈ ਜਲਦੀ ਕਾਰਵਾਈ ਕਰੋ। ਸਭ ਤੋਂ ਮਹੱਤਵਪੂਰਨ ਕਾਰਵਾਈ ਆਪਣੇ ਆਪ ਨੂੰ ਖ਼ਤਰੇ ਤੋਂ ਦੂਰ ਕਰਨਾ ਹੈ। ਜ਼ਮੀਨ 'ਤੇ ਝੁਕਣਾ ਜਾਂ ਨੀਵਾਂ ਹੋਣਾ ਤੁਹਾਡੇ ਸੱਟ ਲੱਗਣ ਦੀ ਸੰਭਾਵਨਾ ਨੂੰ ਘਟਾ ਸਕਦਾ ਹੈ ਪਰ ਤੁਹਾਨੂੰ ਖ਼ਤਰੇ ਤੋਂ ਨਹੀਂ ਬਚਾ ਸਕਦਾ। ਤੁਹਾਨੂੰ ਲੇਟਣਾ ਨਹੀਂ ਚਾਹੀਦਾ, ਪਰ ਜਿਵੇਂ ਦਿਖਾਇਆ ਗਿਆ ਹੈ ਝੁਕਣਾ ਚਾਹੀਦਾ ਹੈ। ਸੁੱਕੇ ਜਾਂ ਸੜੇ ਹੋਏ ਰੁੱਖਾਂ ਅਤੇ ਟਾਹਣੀਆਂ ਨੂੰ ਹਟਾਓ ਜੋ ਗੰਭੀਰ ਗਰਜ ਤੂਫਾਨ ਦੌਰਾਨ ਡਿੱਗ ਸਕਦੇ ਹਨ ਅਤੇ ਸੱਟ ਜਾਂ ਨੁਕਸਾਨ ਦਾ ਕਾਰਨ ਬਣ ਸਕਦੇ ਹਨ।
ਜੇ ਤੁਸੀਂ ਬਾਹਰ ਕਿਸੇ ਸੁਰੱਖਿਅਤ ਸ਼ੈਲਟਰ ਦੇ ਨੇੜੇ ਫਸ ਗਏ ਹੋ ਤਾਂ ਹੇਠ ਲਿਖੀਆਂ ਕਾਰਵਾਈਆਂ ਤੁਹਾਡੇ ਖ਼ਤਰੇ ਨੂੰ ਘਟਾ ਸਕਦੀਆਂ ਹਨ।
ਉੱਚੇ ਖੇਤਰਾਂ ਜਿਵੇਂ ਕਿ ਪਹਾੜੀਆਂ ਜਾਂ ਚੋਟੀਆਂ ਤੋਂ ਤੁਰੰਤ ਨੀਚੇ ਉਤਰੋ। ਕਦੇ ਵੀ ਜ਼ਮੀਨ 'ਤੇ ਨਾ ਲੇਟੋ। ਆਪਣੇ ਸਿਰ ਨੂੰ ਟਿਕਾ ਕੇ ਅਤੇ ਆਪਣੇ ਕੰਨਾਂ ਉੱਤੇ ਹੱਥ ਰੱਖ ਕੇ ਗੇਂਦ ਵਰਗੀ ਸਥਿਤੀ ਵਿੱਚ ਹੇਠਾਂ ਝੁਕੋ ਤਾਂ ਜੋ ਤੁਸੀਂ ਜ਼ਮੀਨ ਦੇ ਨਾਲ ਘੱਟ ਤੋਂ ਘੱਟ ਸੰਪਰਕ ਵਿੱਚ ਹੇਠਾਂ ਹੋ ਜਾਵੋ। ਕਦੇ ਵੀ ਇਕੱਲੇ ਰੁੱਖ ਦੇ ਹੇਠਾਂ ਪਨਾਹ ਨਾ ਲਵੋ। ਪਨਾਹ ਲਈ ਕਦੇ ਵੀ ਚੱਟਾਨ, ਪਥਰੀਲੀ ਛੱਤ ਵਾਲੀ ਥਾਂ 'ਤੇ ਨਾ ਜਾਓ। ਛੱਪੜਾਂ, ਝੀਲਾਂ ਅਤੇ ਪਾਣੀ ਦੇ ਹੋਰ ਸਰੋਤਾਂ ਤੋਂ ਤੁਰੰਤ ਬਾਹਰ ਨਿਕਲੋ ਅਤੇ ਦੂਰ ਹੋ ਜਾਵੋ। ਉਹਨਾਂ ਵਸਤੂਆਂ ਤੋਂ ਦੂਰ ਰਹੋ ਜੋ ਬਿਜਲੀ ਦੀਆਂ ਚਾਲਕ ਹਨ, ਜਿਵੇਂ ਕਿ ਕੰਡਿਆਲੀਆਂ ਤਾਰਾਂ, ਬਿਜਲੀ ਦੀਆਂ ਲਾਈਨਾਂ, ਵਿੰਡਮਿੱਲਾਂ ਅਤੇ ਹੋਰ। ਜੇਕਰ ਤੁਸੀਂ ਗਰਜ ਦੇ ਦੌਰਾਨ ਇੱਕ ਗਰੁੱਪ ਵਿੱਚ ਹੋ ਤਾਂ ਇੱਕ ਦੂਜੇ ਤੋਂ ਵੱਖ ਹੋ ਜਾਵੋ। ਇਹ ਜੋਖਮਾਂ ਦੀ ਗਿਣਤੀ ਨੂੰ ਘਟਾ ਦੇਵੇਗਾ ਜੇਕਰ ਬਿਜਲੀ ਜ਼ਮੀਨ 'ਤੇ ਆਉਂਦੀ ਹੈ।
ਇੱਥੇ ਕੁਝ ਬਾਹਰੀ ਸੁਰੱਖਿਆ ਸੁਝਾਅ ਹਨ ਜੋ ਤੁਹਾਨੂੰ ਆਪਣੇ ਆਪ ਨੂੰ ਬਚਾਉਣ ਲਈ ਅਪਣਾਉਣੇ ਚਾਹੀਦੇ ਹਨ। ਖੁੱਲ੍ਹੇ ਵਾਹਨਾਂ, ਢਾਂਚਿਆਂ ਅਤੇ ਥਾਵਾਂ ਵਿੱਚ ਨਾ ਰਹੋ ਅਤੇ ਉੱਚੀਆਂ ਇਮਾਰਤਾਂ ਦੇ ਨੇੜੇ ਨਾ ਰਹੋ। ਹੋਰ ਜਾਣਨ ਲਈ ਹਰੇਕ ਟੈਬ 'ਤੇ ਕਲਿੱਕ ਕਰੋ। ਗਰਜਦੇ ਤੂਫਾਨ ਦੇ ਦੌਰਾਨ ਖੁੱਲ੍ਹੇ ਵਾਹਨਾਂ ਜਿਵੇਂ ਕਿ ਪਰਿਵਰਤਨਸ਼ੀਲ ਮੋਟਰਸਾਈਕਲ ਅਤੇ ਗੋਲਫ ਕਾਰਟਾਂ ਤੋਂ ਬਚੋ। ਗੋਲਫ ਕੋਰਸ, ਪਾਰਕ, ਖੇਡ ਦੇ ਮੈਦਾਨ, ਤਲਾਬ, ਝੀਲਾਂ, ਸਵਿਮਿੰਗ ਪੂਲ ਅਤੇ ਬੀਚ ਵਰਗੀਆਂ ਖੁੱਲ੍ਹੀਆਂ ਥਾਵਾਂ ਤੋਂ ਦੂਰ ਰਹੋ। ਖੁੱਲ੍ਹੇ ਢਾਂਚਿਆਂ ਜਿਵੇਂ ਕਿ ਦਲਾਨ, ਗਜ਼ੇਬੋਸ ਅਤੇ ਖੇਡਾਂ ਦੇ ਅਖਾੜੇ ਤੋਂ ਬਚਣਾ ਯਕੀਨੀ ਬਣਾਓ। ਭਾਵੇਂ ਬਿਜਲੀ ਦੇ ਤੂਫਾਨ ਦੌਰਾਨ ਤੁਹਾਡਾ ਘਰ ਇੱਕ ਸੁਰੱਖਿਅਤ ਪਨਾਹ ਹੈ, ਫਿਰ ਵੀ ਤੁਹਾਨੂੰ ਖ਼ਤਰਾ ਹੋ ਸਕਦਾ ਹੈ। ਬਿਜਲੀ ਸਟ੍ਰਾਈਕ ਦੇ ਜੋਖਮਾਂ ਦਾ ਇੱਕ ਤਿਹਾਈ ਹਿੱਸਾ ਘਰ ਦੇ ਅੰਦਰ ਹੁੰਦਾ ਹੈ। ਆਓ ਲੁਕਣ ਦੀ ਜਗ੍ਹਾ ਦੇ ਅੰਦਰ ਹੋਣ 'ਤੇ ਬਿਜਲੀ ਗਿਰਨ ਦੇ ਖ਼ਤਰੇ ਨੂੰ ਘੱਟ ਕਰਨ ਲਈ ਅਤੇ ਸੁਰੱਖਿਅਤ ਰਹਿਣ ਲਈ ਕੁਝ ਸੁਝਾਵਾਂ ਬਾਰੇ ਸਮਝਦੇ ਹਾਂ।
ਇੱਥੇ ਕੁਝ ਬਿਲਡਿੰਗ ਦੇ ਅੰਦਰ ਲਈ ਸੁਰੱਖਿਆ ਸੁਝਾਅ ਹਨ ਜੋ ਤੁਹਾਨੂੰ ਆਪਣੇ ਬਚਾਅ ਲਈ ਅਪਣਾਉਣੇ ਚਾਹੀਦੇ ਹਨ।
ਆਪਣੀ ਇਮਾਰਤ ਦੇ ਉੱਪਰ ਲਾਈਟਨਿੰਗ ਅਰੈਸਟਰ ਲਗਾਓ ਅਤੇ ਨਿਯਮਤ ਤੌਰ 'ਤੇ ਉਹਨਾਂ ਦੀ ਸੇਵਾਯੋਗਤਾ ਦੀ ਜਾਂਚ ਕਰੋ। ਲਾਈਟਨਿੰਗ ਅਰੈਸਟਰ ਸਥਾਪਿਤ ਕਰੋ, ਜਿਸਨੂੰ ਲਾਈਟਨਿੰਗ ਡਾਇਵਰਟਰ ਵੀ ਕਿਹਾ ਜਾਂਦਾ ਹੈ। ਇਹ ਇਲੈਕਟ੍ਰਿਕ ਪਾਵਰ 'ਤੇ ਵਰਤਿਆ ਜਾਣ ਵਾਲਾ ਯੰਤਰ ਹੈ। ਸਿਸਟਮ ਅਤੇ ਦੂਰਸੰਚਾਰ ਪ੍ਰਣਾਲੀਆਂ ਬਿਜਲੀ ਦੇ ਨੁਕਸਾਨਦੇਹ ਪ੍ਰਭਾਵਾਂ ਤੋਂ ਸਿਸਟਮ ਦੇ ਇਨਸੂਲੇਸ਼ਨ ਅਤੇ ਕੰਡਕਟਰਾਂ ਦੀ ਰੱਖਿਆ ਕਰਨ ਲਈ ਹੁੰਦਾ ਹੈ। ਬਿਜਲੀ ਦੇ ਝਟਕੇ ਤੋਂ ਬਚਣ ਲਈ ਇੱਥੇ ਕੁਝ ਉਪਾਅ ਹਨ। ਪਾਣੀ, ਇਲੈਕਟ੍ਰੋਨਿਕ ਸਾਜ਼ੋ-ਸਮਾਨ, ਕੋਰਡਡ ਫੋਨ ਅਤੇ ਖਿੜਕੀਆਂ, ਦਰਵਾਜ਼ੇ, ਦਲਾਨ ਅਤੇ ਕੰਕਰੀਟ ਤੋਂ ਬਚੋ। ਹੋਰ ਜਾਣਨ ਲਈ ਹਰੇਕ ਆਈਟਮ 'ਤੇ ਕਲਿੱਕ ਕਰੋ। ਥੰਡਰਸਟੌਰਮ ਦੇ ਦੌਰਾਨ ਇਸ਼ਨਾਨ, ਸ਼ਾਵਰ ਅਤੇ ਬਰਤਨ ਨਾ ਧੋਵੋ ਜਾਂ ਪਾਣੀ ਨਾਲ ਕੋਈ ਹੋਰ ਸੰਪਰਕ ਨਾ ਕਰੋ ਕਿਉਂਕਿ ਬਿਜਲੀ ਇਮਾਰਤ ਦੇ ਪਲੰਬਿੰਗ ਵਿੱਚੋਂ ਲੰਘ ਸਕਦੀ ਹੈ। ਆਪਣੇ computer, laptop, game system, washer, dryer, stove ਜਾਂ ਕਿਸੇ ਇਲੈਕਟ੍ਰਿਕ ਆਊਟਲੈਟ ਨਾਲ ਜੁੜੀ ਕਿਸੇ ਵੀ ਵਸਤੂ ਦੀ ਵਰਤੋਂ ਨਾ ਕਰੋ। ਬਿਜਲੀ ਬਿਜਲੀ ਦੀਆਂ ਪ੍ਰਣਾਲੀਆਂ, ਰੇਡੀਓ ਅਤੇ ਟੈਲੀਵਿਜ਼ਨ ਰਿਸੈਪਸ਼ਨ ਪ੍ਰਣਾਲੀਆਂ ਅਤੇ ਕੰਕਰੀਟ ਦੀਆਂ ਕੰਧਾਂ ਜਾਂ ਫਲੋਰਿੰਗ ਵਿੱਚ ਕਿਸੇ ਵੀ ਧਾਤ ਦੀਆਂ ਤਾਰਾਂ ਰਾਹੀਂ ਯਾਤਰਾ ਕਰ ਸਕਦੀ ਹੈ। ਆਪਣੇ ਉਪਕਰਨਾਂ ਦੀ ਸੁਰੱਖਿਆ ਲਈ ਆਪਣੇ ਘਰ ਨੂੰ ਪੂਰੇ ਘਰ ਦੇ ਸਰਜ ਪ੍ਰੋਟੈਕਟਰਾਂ ਨਾਲ ਲੈਸ ਕਰੋ।
ਥੰਡਰਸਟਾਰਮ ਦੇ ਦੌਰਾਨ ਕੋਰਡਡ ਫੋਨ ਵਰਤਣ ਲਈ ਸੁਰੱਖਿਅਤ ਨਹੀਂ ਹਨ। ਇਹਨਾਂ ਦੀ ਵਰਤੋਂ ਨਾ ਕਰੋ। ਹਾਲਾਂਕਿ ਥੰਡਰਸਟਾਰਮ ਦੇ ਦੌਰਾਨ ਕੋਰਡਲੈਸ ਜਾਂ ਸੈਲੂਲਰ ਫੋਨਾਂ ਦੀ ਵਰਤੋਂ ਕਰਨਾ ਸੁਰੱਖਿਅਤ ਹੈ। ਥੰਡਰਸਟਾਰਮ ਦੇ ਦੌਰਾਨ ਕੰਕਰੀਟਾਂ ਤੇ ਫਰਸ਼ਾਂ 'ਤੇ ਨਾ ਲੇਟੋ। ਨਾਲ ਹੀ ਕੰਕਰੀਟ ਦੀਆਂ ਕੰਧਾਂ 'ਤੇ ਝੁਕਣ ਤੋਂ ਬਚੋ। ਬਿਜਲੀ ਕੰਕਰੀਟ ਦੀਆਂ ਕੰਧਾਂ ਜਾਂ ਫਲੋਰਿੰਗ ਵਿੱਚ ਕਿਸੇ ਵੀ ਧਾਤ ਦੀਆਂ ਤਾਰਾਂ ਵਿੱਚੋਂ ਲੰਘ ਸਕਦੀ ਹੈ। ਕਈ ਵਾਰ ਜਦੋਂ ਅਸੀਂ ਕੈਂਪਿੰਗ, ਹਾਈਕਿੰਗ ਜਾਂ ਪਹਾੜੀ ਚੜ੍ਹਨ ਦੀਆਂ ਗਤੀਵਿਧੀਆਂ ਵਿੱਚ ਸ਼ਾਮਲ ਹੁੰਦੇ ਹਾਂ ਤਾਂ ਬਿਜਲੀ ਜਾਂ ਤੂਫਾਨ ਅਚਾਨਕ ਸ਼ੁਰੂ ਹੋ ਜਾਂਦੇ ਹਨ। ਅਜਿਹੀਆਂ ਸਥਿਤੀਆਂ ਵਿੱਚ ਸਾਵਧਾਨੀਆਂ ਦੀ ਪਾਲਣਾ ਕਰਨਾ ਅਤੇ ਸੁਰੱਖਿਆ ਦਿਸ਼ਾ ਨਿਰਦੇਸ਼ਾਂ ਨੂੰ ਸ਼ਾਮਲ ਕਰਨਾ ਮਹੱਤਵਪੂਰਨ ਹੁੰਦਾ ਹੈ। ਇਹਨਾਂ ਉਪਾਵਾਂ ਦੀ ਪੜਚੋਲ ਲਈ ਅੱਗੇ ਵਧੀਏ। ਬਾਹਰੀ ਮਨੋਰੰਜਨ ਦੇ ਦੌਰਾਨ ਜੇਕਰ ਤੁਸੀਂ ਬਿਜਲੀ ਦੇ ਤੂਫਾਨ ਵਿੱਚ ਫਸ ਜਾਂਦੇ ਹੋ ਤਾਂ ਅਕਸਰ ਇੱਕ ਸੁਰੱਖਿਅਤ ਜਗ੍ਹਾ ਲੱਭਣਾ ਮੁਸ਼ਕਲ ਹੁੰਦਾ ਹੈ। ਹਾਲਾਂਕਿ, ਤੁਸੀਂ ਕੁਝ ਸਾਵਧਾਨੀਆਂ ਵਰਤ ਕੇ ਬਿਜਲੀ ਦੇ ਜੋਖਮਾਂ ਤੋਂ ਬਚ ਸਕਦੇ ਹੋ, ਜਿਸ ਵਿੱਚ ਸ਼ਾਮਲ ਹਨ। ਪੂਰਵ ਅਨੁਮਾਨ ਦੀ ਜਾਂਚ ਕਰਨਾ, ਬਿਜਲੀ ਗਰਜਣ 'ਤੇ ਘਰ ਦੇ ਅੰਦਰ ਜਾਣਾ ਅਤੇ ਧਾਤ ਦੀਆਂ ਵਸਤੂਆਂ ਤੋਂ ਪਰਹੇਜ਼ ਕਰਨਾ। ਹੋਰ ਜਾਣਨ ਲਈ ਪੁਆਇੰਟਰ ਨੂੰ ਹਰੇਕ ਸਾਵਧਾਨੀ ਵੱਲ ਖਿੱਚੋ। ਪਹਾੜਾਂ 'ਤੇ ਹਾਈਕਿੰਗ ਜਾਂ ਪਹਾੜੀ ਚੜ੍ਹਨ ਤੋਂ ਪਹਿਲਾਂ ਹਮੇਸ਼ਾ ਮੌਸਮ ਦੀ ਭਵਿੱਖਬਾਣੀ ਦੀ ਜਾਂਚ ਕਰੋ। ਪਹਾੜਾਂ ਵਿੱਚ ਬਿਜਲੀ ਦੇ ਨਾਲ ਗਰਜ ਜਾਂ ਤੂਫਾਨ ਅਕਸਰ ਗਰਮੀਆਂ ਦੇ ਮਹੀਨਿਆਂ ਵਿੱਚ ਦੁਪਹਿਰ ਜਾਂ ਸ਼ਾਮ ਨੂੰ ਹੁੰਦਾ ਹੈ। ਤੂਫਾਨ ਦੀ ਸ਼ੁਰੂਆਤ ਅਤੇ ਅੰਤ ਸਭ ਤੋਂ ਖ਼ਤਰਨਾਕ ਸਮਾਂ ਹੁੰਦਾ ਹੈ। ਭਾਵੇਂ ਤੁਸੀਂ ਨੀਲਾ ਅਸਮਾਨ ਦੇਖਦੇ ਹੋ, ਫਿਰ ਵੀ ਤੁਹਾਨੂੰ ਖ਼ਤਰਾ ਹੋ ਸਕਦਾ ਹੈ। Skis, ski pole, antenna, ice axe ਵਰਗੀਆਂ ਕੋਈ ਵੀ ਧਾਤ ਦੀਆਂ ਵਸਤੂਆਂ ਨਾਲ ਨਾ ਰੱਖੋ। ਜਦੋਂ ਤੁਸੀਂ ਕੰਡਕਟਰ ਨੂੰ ਮੋਢੇ ਦੇ ਪੱਧਰ ਤੋਂ ਉੱਪਰ ਲੈ ਜਾਂਦੇ ਹੋ ਤਾਂ ਤੁਹਾਡੇ ਸਿੱਧੇ ਹਿੱਟ ਹੋਣ ਦੀ ਸੰਭਾਵਨਾ ਵੱਧ ਹੁੰਦੀ ਹੈ ਅਤੇ ਜੇਕਰ ਤੁਸੀਂ ਬਿਜਲੀ ਨਾਲ ਮਾਰੀ ਗਈ ਧਾਤ ਦੇ ਸੰਪਰਕ ਵਿੱਚ ਹੋ ਤਾਂ ਤੁਹਾਡੇ ਸੜ ਜਾਣ ਦੀ ਸੰਭਾਵਨਾ ਸਭ ਤੋਂ ਵੱਧ ਹੁੰਦੀ ਹੈ। ਜਦੋਂ ਤੁਸੀਂ ਤੂਫਾਨ ਦੌਰਾਨ ਹਾਈਕਿੰਗ ਜਾਂ ਚੜ੍ਹਾਈ ਕਰਦੇ ਹੋ ਤਾਂ ਇਹਨਾਂ ਛੇ ਸੁਰੱਖਿਆ ਸੁਝਾਵਾਂ ਨੂੰ ਯਾਦ ਰੱਖੋ। ਵਿਅਕਤੀਆਂ ਵਿਚਕਾਰ ਜ਼ਮੀਨੀ ਕਰੰਟ ਅਤੇ ਸਾਈਡ ਫਲੈਸ਼ ਦੁਆਰਾ ਜ਼ਖਮੀ ਹੋਏ ਲੋਕਾਂ ਦੀ ਗਿਣਤੀ ਨੂੰ ਘਟਾਉਣ ਲਈ ਸਮੂਹ ਦੇ ਦੂਜੇ ਮੈਂਬਰਾਂ ਤੋਂ ਵੱਖ ਹੋਣਾ। ਤੁਰੰਤ ਪਨਾਹ ਲੱਭੋ ਅਤੇ ਤੂਫਾਨ ਤੋਂ ਬਾਅਦ ਘੱਟੋ-ਘੱਟ ਤੀਹ ਮਿੰਟਾਂ ਲਈ ਵਧਣਾ ਅਤੇ ਚੜ੍ਹਨਾ ਜਾਰੀ ਨਾ ਰੱਖੋ। ਵਾੜ ਅਤੇ ਖੰਭਿਆਂ ਵਰਗੀਆਂ ਪਾਣੀ ਅਤੇ ਗਿੱਲੀਆਂ ਚੀਜ਼ਾਂ ਤੋਂ ਦੂਰ ਰਹੋ, ਕਿਉਂਕਿ ਇਹ ਬਿਜਲੀ ਦਾ ਸੰਚਾਲਨ ਕਰ ਸਕਦੇ ਹਨ।
ਜੇ ਤੁਸੀਂ ਪਹਾੜਾਂ ਵਿੱਚ ਹੋ ਤਾਂ ਪਹਾੜੀਆਂ, ਸਿਖਰਾਂ, ਸਿੰਗਲ ਰੁੱਖਾਂ, ਪਾਵਰ ਲਾਈਨਾਂ ਅਤੇ ਸਕੀ ਲਿਫਟਾਂ ਤੋਂ ਦੂਰ ਰਹੋ।
ਜੇਕਰ ਤੁਸੀਂ ਜੰਗਲ ਵਿੱਚ ਹੋ ਤਾਂ ਛੋਟੇ ਦਰੱਖਤਾਂ ਦੇ ਨੇੜੇ ਰਹੋ।
ਜੇਕਰ ਤੁਸੀਂ ਕਿਸੇ ਖੁੱਲ੍ਹੇ ਖੇਤਰ ਵਿੱਚ ਫਸ ਗਏ ਹੋ ਤਾਂ ਲੇਟ ਨਾ ਜਾਓ। ਜ਼ਮੀਨ ਦੇ ਕਾਰਨ ਜ਼ਮੀਨ ਦੇ ਸਿਖਰ 'ਤੇ ਬਿਜਲੀ ਦੇ ਕਰੰਟ ਆਉਂਦੇ ਹਨ ਜੋ ਸੌ ਫੁੱਟ ਤੋਂ ਜ਼ਿਆਦਾ ਦੂਰ ਤੱਕ ਘਾਤਕ ਸਿੱਧ ਹੋ ਸਕਦੇ ਹਨ। ਦੌੜਨਾ ਜ਼ਮੀਨੀ ਕਰੰਟ ਤੋਂ ਖ਼ਤਰੇ ਨੂੰ ਘਟਾਉਣ ਵਿੱਚ ਮਦਦ ਕਰ ਸਕਦਾ ਹੈ, ਕਿਉਂਕਿ ਇਹ ਕਿਸੇ ਵੀ ਸਮੇਂ ਦੋਵਾਂ ਪੈਰਾਂ ਦੇ ਜ਼ਮੀਨ 'ਤੇ ਹੋਣ ਦੇ ਸਮੇਂ ਨੂੰ ਸੀਮਤ ਕਰਦਾ ਹੈ। ਆਓ ਹੁਣ ਉਹਨਾਂ ਸੁਰੱਖਿਆ ਕਦਮਾਂ ਦੀ ਚਰਚਾ ਕਰੀਏ ਜਿਨ੍ਹਾਂ ਦੀ ਪਾਲਣਾ ਕਰਨ ਦੀ ਲੋੜ ਹੈ। ਇਸ ਨਿਯਮ ਵਿੱਚ ਬਿਜਲੀ ਦੀ ਚਮਕ ਤੋਂ ਬਾਅਦ ਸਕਿੰਟਾਂ ਦੀ ਗਿਣਤੀ ਕਰੋ। ਜੇਕਰ ਤੁਸੀਂ ਤੀਹ ਸਕਿੰਟਾਂ ਦੇ ਅੰਦਰ ਗਰਜ ਸੁਣਦੇ ਹੋ ਤਾਂ ਸੁਰੱਖਿਆ ਪਨਾਹ ਲਓ। ਪਿਛਲੀ ਬਿਜਲੀ ਸਟ੍ਰਾਈਕ ਤੋਂ ਤੀਹ ਮਿੰਟ ਬਾਅਦ ਦੁਬਾਰਾ ਬਾਹਰ ਨਾ ਜਾਓ। ਬਿਜਲੀ ਨਾਲ ਸੰਬੰਧਿਤ ਅੱਧੀਆਂ ਤੋਂ ਵੱਧ ਮੌਤਾਂ ਗਰਜ ਦੇ ਲੰਘਣ ਤੋਂ ਬਾਅਦ ਹੁੰਦੀਆਂ ਹਨ। ਖ਼ਤਰਾ ਮੌਜੂਦ ਹੁੰਦਾ ਹੈ ਜਦੋਂ ਵੀ ਇਸ ਖੇਤਰ ਵਿੱਚ ਗਰਜ ਤੂਫਾਨ ਹੁੰਦਾ ਹੈ, ਭਾਵੇਂ ਆਸਮਾਨ ਸਾਫ਼ ਹੋਵੇ। ਬਿਜਲੀ ਇੱਕੋ ਥਾਂ 'ਤੇ ਸਿਰਫ਼ ਇੱਕ ਜਾਂ ਦੋ ਵਾਰ ਨਹੀਂ, ਸਗੋਂ ਸੈਂਕੜੇ ਵਾਰ ਵੀ ਮਾਰ ਕਰ ਸਕਦੀ ਹੈ। ਬਿਜਲੀ ਖਿੱਚਣ ਵਾਲੀਆਂ ਸਥਿਤੀਆਂ ਦੇ ਬਦਲਣ ਦੀ ਸੰਭਾਵਨਾ ਨਹੀਂ ਹੈ। ਜੇ ਬਿਜਲੀ ਤੁਹਾਡੇ ਨੇੜੇ ਆਉਂਦੀ ਹੈ ਤਾਂ ਇਹ ਨਾ ਸੋਚੋ ਕਿ ਤੂਫਾਨ ਲੰਘਣ ਤੱਕ ਤੁਸੀਂ ਸੁਰੱਖਿਅਤ ਹੋ। ਇੱਕ ਚੰਗਾ ਬਿਜਲੀ ਸੁਰੱਖਿਆ ਨਿਯਮ ਹੈ, ਜੇ ਤੁਸੀਂ ਇਸਨੂੰ ਸੁਣਦੇ ਹੋ ਤਾਂ ਇਸ ਤੋਂ ਡਰੋ, ਜੇ ਤੁਸੀਂ ਇਸਨੂੰ ਦੇਖਦੇ ਹੋ ਤਾਂ ਇਸ ਤੋਂ ਭੱਜੋ। ਇਹ ਅੰਦਾਜ਼ਾ ਲਗਾਉਣ ਲਈ ਕਿ ਬਿਜਲੀ ਕਿੰਨੀ ਦੂਰ ਹੈ, ਫਲੈਸ਼ ਟੂ ਬੈਕ ਵਿਧੀ ਦੀ ਵਰਤੋਂ ਕਰੋ। ਜੇ ਤੁਸੀਂ ਬਿਜਲੀ ਦੀ ਚਮਕ ਦੇਖਦੇ ਹੋ ਤਾਂ ਗਿਣਨਾ ਸ਼ੁਰੂ ਕਰੋ ਇੱਕ ਹਜ਼ਾਰ ਇੱਕ, ਇੱਕ ਹਜ਼ਾਰ ਦੋ, ਇੱਕ ਹਜ਼ਾਰ ਤਿੰਨ, ਜਾਂ ਭਾਵੇਂ ਤੁਸੀਂ ਸਕਿੰਟਾਂ ਦਾ ਅੰਦਾਜ਼ਾ ਲਗਾਉਂਦੇ ਹੋ, ਜਦੋਂ ਤੱਕ ਗਰਜ ਸੁਣਾਈ ਨਹੀਂ ਦਿੰਦੀ। ਕਿਉਂਕਿ ਰੋਸ਼ਨੀ ਦੀ ਗਤੀ ਲਗਭਗ ਇੱਕ ਲੱਖ ਛਿਆਸੀ ਹਜ਼ਾਰ ਤਿੰਨ ਸੌ ਪ੍ਰਤੀ ਮੀਲ ਸਕਿੰਟ ਹੈ, ਇਸ ਲਈ ਬਿਜਲੀ ਚਮਕਦੇ ਹੀ ਦਿਖਾਈ ਦਿੰਦੀ ਹੈ, ਪਰ ਆਵਾਜ਼ ਪੰਜ ਸਕਿੰਟਾਂ ਵਿੱਚ ਇੱਕ ਮੀਲ ਤੱਕ ਦਾ ਸਫ਼ਰ ਤੈਅ ਕਰਦੀ ਹੈ। ਜੇਕਰ ਤੁਸੀਂ ਬਿਜਲੀ ਦੇਖਣ ਤੋਂ ਦਸ ਸਕਿੰਟ ਬਾਅਦ ਗਰਜ ਸੁਣਦੇ ਹੋ ਤਾਂ ਬਿਜਲੀ ਲਗਭਗ ਦੋ ਮੀਲ ਦੂਰ ਹੈ। ਤੁਹਾਡੇ ਪਾਲਤੂ ਜਾਨਵਰ ਆਪਣੀ ਰੱਖਿਆ ਨਹੀਂ ਕਰ ਸਕਦੇ, ਉਹਨਾਂ ਦੀ ਰੱਖਿਆ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ। ਤੁਹਾਡੇ ਪਾਲਤੂ ਜਾਨਵਰਾਂ ਨੂੰ ਬਿਜਲੀ ਤੋਂ ਬਚਾਉਣ ਲਈ ਹੇਠ ਦਿੱਤੇ ਸੁਝਾਅ ਹਨ। ਬਿਜਲੀ ਦੇ ਤੂਫਾਨ ਦੌਰਾਨ ਆਪਣੇ ਪਾਲਤੂ ਜਾਨਵਰਾਂ ਅਤੇ ਪਸ਼ੂਆਂ ਨੂੰ ਬਾਹਰ ਨਾ ਛੱਡੋ ਅਤੇ ਕਿਸੇ ਦਰੱਖਤ ਨਾਲ ਸੰਗਲ ਨਾਲ ਨਾ ਬੰਨ੍ਹੋ। ਡੌਗ ਹਾਊਸ ਸੁਰੱਖਿਅਤ ਪਨਾਹਗਾਹ ਨਹੀਂ ਹਨ। ਆਪਣੇ ਪਾਲਤੂ ਜਾਨਵਰਾਂ ਨੂੰ ਅੰਦਰ ਲਿਆਓ ਅਤੇ ਕਿਸੇ ਵੀ ਧਾਤ ਦੇ ਕਾਲਰ, ਪਟਿਆਂ ਜਾਂ ਹਾਰਨੈੱਸ ਨੂੰ ਹਟਾਓ ਅਤੇ ਪਲਾਸਟਿਕ ਦੇ ਨਾਲ ਬਦਲੋ।
ਆਓ ਹੁਣ ਬਿਜਲੀ ਦੀ ਚਪੇਟ ਵਿੱਚ ਆਏ ਵਿਅਕਤੀ ਦੀ ਮਦਦ ਕਰਨ ਦੇ ਕਦਮਾਂ ਬਾਰੇ ਚਰਚਾ ਕਰੀਏ।
ਜੇਕਰ ਕਿਸੇ ਵਿਅਕਤੀ ਦੇ ਉੱਪਰ ਬਿਜਲੀ ਡਿੱਗਦੀ ਹੈ ਤਾਂ ਬਿਨਾਂ ਦੇਰੀ ਕੀਤੇ ਤੁਰੰਤ ਮਦਦ ਲਈ ਇੱਕ ਸੌ ਬਾਰਾਂ ਜਾਂ ਇੱਕ ਸੌ ਅੱਠ 'ਤੇ ਕਾਲ ਕਰੋ। ਜੇਕਰ ਤੁਹਾਨੂੰ ਕਿਸੇ ਅਜਿਹੇ ਵਿਅਕਤੀ ਦੀ ਮਦਦ ਕਰਨ ਲਈ ਸਿਖਲਾਈ ਦਿੱਤੀ ਗਈ ਹੈ ਜਿਸ 'ਤੇ ਬਿਜਲੀ ਡਿੱਗੀ ਹੈ, ਤਾਂ ਤੁਸੀਂ ਉਹਨਾਂ ਦੀ ਮਦਦ ਕਰ ਸਕਦੇ ਹੋ। ਇਸ ਦੇ ਲਈ ਸਭ ਤੋਂ ਪਹਿਲਾਂ ਇਹ ਦੇਖੋ ਕਿ ਵਿਅਕਤੀ ਸਾਹ ਲੈਣ ਯੋਗ ਹੈ ਜਾਂ ਨਹੀਂ। ਜੇਕਰ ਉਸਦਾ ਸਾਹ ਰੁਕ ਗਿਆ ਹੈ ਤਾਂ ਮੂੰਹ ਤੋਂ ਮੂੰਹ ਲਾਈਫ ਸਪੋਰਟ ਕਰੋ। ਇਸ ਤੋਂ ਬਾਅਦ ਵਿਅਕਤੀ ਦੇ ਦਿਲ ਦੀ ਧੜਕਣ ਦੀ ਜਾਂਚ ਕਰੋ। ਜੇਕਰ ਉਸਦੇ ਦਿਲ ਦੀ ਧੜਕਣ ਬੰਦ ਹੋ ਗਈ ਹੈ ਤਾਂ ਉਸਨੂੰ ਸੀ ਪੀ ਆਰ ਦੇਵੋ। ਜੇ ਪੀੜਤ ਦੀ ਨਬਜ਼ ਅਤੇ ਸਾਹ ਚੱਲ ਰਿਹਾ ਹੈ ਤਾਂ ਕਿਸੇ ਹੋਰ ਸੱਟ ਦੀ ਜਾਂਚ ਕਰੋ। ਨਾਗਰਿਕਾਂ ਨੂੰ ਅਗੇਤੀ ਚੇਤਾਵਨੀ ਐਪਲੀਕੇਸ਼ਨਾਂ ਦੀ ਵਰਤੋਂ ਕਰਕੇ ਮੌਸਮ ਵਿੱਚ ਤਬਦੀਲੀਆਂ ਅਤੇ ਅਪਡੇਟਾਂ ਬਾਰੇ ਸੂਚਿਤ ਰਹਿਣਾ ਚਾਹੀਦਾ ਹੈ। ਆਓ ਜਾਣਦੇ ਹਾਂ ਕੁਝ ਸ਼ੁਰੂਆਤੀ ਚੇਤਾਵਨੀ ਐਪਲੀਕੇਸ਼ਨਾਂ ਬਾਰੇ। ਸਚੇਤ mobile application N D M A, ਰਾਸ਼ਟਰੀ ਆਫਤ ਪ੍ਰਬੰਧਨ ਅਥਾਰਟੀ ਦੁਆਰਾ ਲਾਗੂ ਕੀਤੀ ਗਈ ਹੈ। ਐਪਲੀਕੇਸ਼ਨ ਕਿਸੇ ਵੀ ਆਫਤ ਤੋਂ ਪਹਿਲਾਂ, ਦੌਰਾਨ ਅਤੇ ਬਾਅਦ ਵਿੱਚ ਆਮ ਲੋਕਾਂ ਲਈ ਚੇਤਾਵਨੀ ਪ੍ਰਸਾਰ ਮਾਧਿਅਮ ਵਜੋਂ ਕੰਮ ਕਰਦੀ ਹੈ। ਇਹ ਵੱਖ-ਵੱਖ ਚੇਤਾਵਨੀ ਪੈਦਾ ਕਰਨ ਵਾਲੀਆਂ ਏਜੰਸੀਆਂ ਅਤੇ ਸਾਰੇ ਛੱਤੀ ਰਾਜਾਂ, ਕੇਂਦਰ ਸ਼ਾਸਿਤ ਪ੍ਰਦੇਸ਼ਾਂ, ਆਫਤ ਪ੍ਰਬੰਧਨ ਅਥਾਰਟੀਆਂ ਤੋਂ ਭਾਰਤੀ ਨਾਗਰਿਕਾਂ ਨੂੰ ਖੇਤਰ ਵਿਸ਼ੇਸ਼ ਚੇਤਾਵਨੀਆਂ ਦਾ ਪ੍ਰਸਾਰ ਕਰਦਾ ਹੈ। ਬਿਜਲੀ ਸੰਬੰਧੀ ਅਲਰਟ ਪ੍ਰਦਾਨ ਕਰਨ ਲਈ ਭਾਰਤ ਸਰਕਾਰ ਨੇ ਦਾਮਿਨੀ ਲਾਈਟਨਿੰਗ ਐਪ ਲਾਂਚ ਕੀਤੀ ਹੈ। ਐਪ ਵਿਅਕਤੀ ਨੂੰ ਵੀਹ ਕਿਲੋਮੀਟਰ ਤੋਂ ਚਾਲੀ ਕਿਲੋਮੀਟਰ ਦੇ ਘੇਰੇ ਵਿੱਚ ਜੀ ਪੀ ਐਸ ਨੋਟੀਫਿਕੇਸ਼ਨ ਦੁਆਰਾ ਵਿਅਕਤੀ ਦੇ ਨੇੜੇ ਬਿਜਲੀ ਹੋਣ ਦੀ ਚੇਤਾਵਨੀ ਦਿੰਦੀ ਹੈ। ਇਹ ਸਥਾਨ 'ਤੇ ਅਗਲੇ ਚਾਲੀ ਮਿੰਟਾਂ ਲਈ ਵੈਧ ਬਿਜਲੀ ਦੀ ਚੇਤਾਵਨੀ ਵੀ ਪ੍ਰਦਾਨ ਕਰਦਾ ਹੈ। ਵਲੰਟੀਅਰਾਂ ਦੀ ਭੂਮਿਕਾ। ਵਲੰਟੀਅਰ ਕਈ ਤਰੀਕਿਆਂ ਨਾਲ ਮਦਦ ਕਰ ਸਕਦੇ ਹਨ। ਵਲੰਟੀਅਰ ਕਿਸੇ ਵੀ ਏਜੰਸੀ ਲਈ ਭਾਈਚਾਰੇ ਦਾ ਕੇਂਦਰ ਬਿੰਦੂ ਹੋ ਸਕਦੇ ਹਨ। ਵਲੰਟੀਅਰ ਸਰਕਾਰ ਦੀ ਸਲਾਹ ਦੇ ਦੂਤ ਵਜੋਂ ਕੰਮ ਕਰ ਸਕਦੇ ਹਨ ਅਤੇ ਚੇਤਾਵਨੀ ਦਾ ਪ੍ਰਸਾਰ ਕਰ ਸਕਦੇ ਹਨ। ਵਲੰਟੀਅਰ ਪ੍ਰਭਾਵਿਤ ਖੇਤਰ ਤੋਂ ਲੋਕਾਂ ਨੂੰ ਕੱਢਣ ਵਿੱਚ ਮਦਦ ਕਰ ਸਕਦੇ ਹਨ। ਵਲੰਟੀਅਰ ਵੱਖ-ਵੱਖ ਸੇਵਾਵਾਂ ਲਈ ਰਾਹਤ ਕੈਂਪਾਂ ਵਿੱਚ ਸੇਵਾ ਕਰ ਸਕਦੇ ਹਨ। ਵਲੰਟੀਅਰ ਉਪਯੋਗਤਾਵਾਂ ਦੀ ਬਹਾਲੀ ਵਿੱਚ ਸਰਕਾਰੀ ਏਜੰਸੀਆਂ ਦੀ ਮਦਦ ਕਰ ਸਕਦੇ ਹਨ।
ਵਲੰਟੀਅਰਾਂ ਦੀ ਵਰਤੋਂ ਰਾਜ ਸਰਕਾਰ ਦੁਆਰਾ ਹਰ ਕਿਸਮ ਦੀਆਂ ਆਮ ਸੇਵਾਵਾਂ ਵਿੱਚ ਕੀਤੀ ਜਾ ਸਕਦੀ ਹੈ। ਇਸ ਦੇ ਨਾਲ ਅਸੀਂ ਇਸ ਮੋਡਿਊਲ ਦੇ ਅੰਤ ਵਿੱਚ ਆ ਗਏ ਹਾਂ। ਆਓ ਹੁਣ ਮੋਡਿਊਲ ਵਿੱਚ ਵਿਚਾਰੇ ਗਏ ਮੁੱਖ ਨੁਕਤਿਆਂ ਨੂੰ ਯਾਦ ਕਰੀਏ। ਥੰਡਰਸਟਾਰਮ ਇੱਕ ਹਿੰਸਕ, ਥੋੜ੍ਹੇ ਸਮੇਂ ਲਈ ਮੌਸਮ ਦੀ ਗੜਬੜ ਹੈ ਜੋ ਹਮੇਸ਼ਾ ਲਗਭਗ ਬਿਜਲੀ, ਗਰਜ, ਸੰਘਣੇ ਬੱਦਲਾਂ, ਭਾਰੀ ਮੀਂਹ ਜਾਂ ਗੜੇ ਅਤੇ ਤੇਜ਼ ਹਵਾਵਾਂ ਨਾਲ ਜੁੜਿਆ ਹੁੰਦਾ ਹੈ। ਜਿਵੇਂ ਹੀ ਤੂਫਾਨ ਵਧਦਾ ਹੈ, ਬਿਜਲੀ ਦੇ ਚਾਰਜ ਬੱਦਲ ਦੇ ਅੰਦਰ ਬਣ ਜਾਂਦੇ ਹਨ, ਜਿਸ ਦੇ ਨਤੀਜੇ ਵਜੋਂ ਬਿਜਲੀ ਬਣ ਜਾਂਦੀ ਹੈ। ਕੁਦਰਤੀ ਬਿਜਲੀ ਦੇ ਸੰਚਾਲਕਾਂ ਦੇ ਨੇੜੇ ਜਾਣ ਤੋਂ ਪਰਹੇਜ਼ ਕਰੋ, ਜਿਵੇਂ ਕਿ ਖੁੱਲ੍ਹੇ ਖੇਤਰਾਂ ਵਿੱਚ ਇੱਕ ਉੱਚਾ, ਅਲੱਗ-ਥਲੱਗ ਰੁੱਖ, ਪਹਾੜੀ ਚੋਟੀਆਂ, ਖੁੱਲ੍ਹੇ ਮੈਦਾਨ, ਬੀਚ ਜਾਂ ਪਾਣੀ ਉੱਤੇ ਇੱਕ ਕਿਸ਼ਤੀ। ਅੰਦਰੂਨੀ ਅਤੇ ਬਾਹਰੀ ਸੁਰੱਖਿਆ ਦੀਆਂ ਸਾਵਧਾਨੀਆਂ ਵਰਤੋ। ਸੁਰੱਖਿਆ ਦੇ ਕਦਮ ਹਨ: ਤੀਹ ਬਟਾ ਤੀਹ ਨਿਯਮਾਂ ਦੀ ਪਾਲਣਾ ਕਰੋ। ਸਿਰਫ਼ ਸੁਰੱਖਿਅਤ ਪਨਾਹਗਾਹਾਂ ਦੀ ਵਰਤੋਂ ਕਰੋ ਅਤੇ ਕਿਸੇ ਵੀ ਚੀਜ਼ ਤੋਂ ਬਚੋ ਜੋ ਬਿਜਲੀ ਦੀ ਚਾਲਕ ਹੈ। ਜੇਕਰ ਤੁਸੀਂ ਬਾਹਰ ਫਸ ਜਾਂਦੇ ਹੋ ਤਾਂ ਤੁਰੰਤ ਅੰਦਰ ਜਾਓ।
ਜੇਕਰ ਤੁਸੀਂ ਜਾਂ ਕੋਈ ਹੋਰ ਵਿਅਕਤੀ ਬਿਜਲੀ ਦੀ ਚਪੇਟ ਵਿੱਚ ਆ ਜਾਂਦਾ ਹੈ ਤਾਂ ਤੁਰੰਤ ਇੱਕ ਸੌ ਬਾਰਾਂ ਨੰਬਰ ਜਾਂ ਇੱਕ ਸੌ ਅੱਠ ਨੰਬਰ 'ਤੇ ਕਾਲ ਕਰੋ।
ਅਤੇ ਆਪਣੇ ਘਰ ਦੀ ਸੁਰੱਖਿਆ ਲਈ ਲਾਈਟਨਿੰਗ ਅਰੈਸਟਰ ਸਥਾਪਿਤ ਕਰੋ। ਗਰਜ ਅਤੇ ਬਿਜਲੀ ਅਤੇ ਮੀਂਹ ਦੇ ਦੌਰਾਨ ਪਾਲਤੂ ਜਾਨਵਰਾਂ ਜਾਂ ਪਸ਼ੂਆਂ ਦਾ ਖਿਆਲ ਰੱਖੋ। ਹੁਣ ਇਸ ਵਿਸ਼ੇ ਬਾਰੇ ਤੁਹਾਡੀ ਸਮਝ ਨੂੰ ਪਰਖਣ ਦਾ ਸਮਾਂ ਆ ਗਿਆ ਹੈ। ਇਹ ਇੱਕ ਮੁਲਾਂਕਣ ਅਭਿਆਸ ਹੈ। ਸਾਰੇ ਸਵਾਲ ਬਰਾਬਰ ਅੰਕਾਂ ਦੇ ਹਨ। ਟੈਸਟ ਪਾਸ ਕਰਨ ਲਈ ਤੁਹਾਨੂੰ ਘੱਟੋ-ਘੱਟ ਸੱਠ ਪ੍ਰਤੀਸ਼ਤ ਅੰਕ ਪ੍ਰਾਪਤ ਕਰਨ ਦੀ ਲੋੜ ਹੈ। ਸਵਾਲਾਂ ਨੂੰ ਧਿਆਨ ਨਾਲ ਪੜ੍ਹੋ ਅਤੇ ਉਚਿਤ ਵਿਕਲਪ ਨੂੰ ਚੁਣੋ। ਵਧਾਈਆਂ!